ਲਓ ਜੀ, ਮਿਰਚਾਂ ਆਪਣੀਆਂ ਭੁੱਜ ਗਈਆਂ। ਅੱਧੀਆਂ ਭੁੰਨ ਕੇ ਆਪਾਂ ਪਰਾਤ 'ਚ ਪਾ ਲਈਆਂ ਪਹਿਲਾਂ, ਅੱਧੀਆਂ ਆਪਾਂ ਇਹ 'ਚ ਭੁੰਨ ਲਈਆਂ ਵਾ। ਤੇ ਹੁਣ ਆਪਾਂ ਵਿੱਚ ਮਸਾਲਾ ਅੱਧਾ ਅੱਧਾ ਕਰਕੇ ਮਿਲਾਵਾਂਗੇ। ਅੱਧਾ ਮਸਾਲਾ ਆਹ ਵਾਲਾ ਇਹਦੇ 'ਚ ਪਾਵਾਂਗੇ, ਫੇਰ ਇਹਨੂੰ ਕੱਢ ਕੇ ਤੇ ਕੜਾਹੀ 'ਚ ਆਪਾਂ ਤੁਹਾਨੂੰ ਦੱਸਦੇ ਆਂ ਕਿੱਦਾਂ ਕਰਨਾ। ਚਲੋ ਚਲੋ ਜੀ, ਮਿਰਚਾਂ ਗਈਆਂ ਭੁੱਜ ਜੀ। ਹੁਣ ਅਸੀਂ ਅੱਧਾ ਮਸਾਲਾ ਪਾਉਣ ਲੱਗੇ ਆਂ ਇਹਦੇ ਵਿੱਚ, ਫੇਰ ਆਪਾਂ ਉਹਦੇ ਵਿੱਚ ਪਾਵਾਂਗੇ ਅੱਧਾ, ਕਿਉਂਕਿ ਸਾਡੇ ਕੋਲ ਕੜਾਹੀ ਛੋਟੀ ਹੈ। ਤੇ ਅਸੀਂ ਇਹ ਆਪਣੇ ਲਈ ਬਣਾਉਣ ਡਏ ਅਚਾਰ ਹੀ, ਦੋਵੇਂ ਨਨਾਣ ਭਰਜਾਈ, ਆਰਡਰ ਤੇ ਕੋਈ ਨਹੀਂ ਬਣਾ ਰਹੇ। ਬਹੁਤ ਔਖਾ ਬਣਾਉਣਾ ਮਿਰਚੀ ਦਾ ਅਚਾਰ, ਹੱਥਾਂ ਤੇ ਬੜੀ ਲੱਗਦੀ ਹੈ। ਘਰੇ ਵਰਤਣ ਲਈ ਬਣਾ ਰਹੇ ਆਂ। ਚਲੋ ਚਲੋ, ਅੱਧਾ ਮਸਾਲਾ ਆਪਾਂ ਪਾ ਤਾ, ਅੱਧਾ ਆਪਾਂ ਅੱਗੇ 'ਚ ਪਾ ਦਾਂਗੇ, ਕਿਉਂਕਿ ਮਿਰਚੀ ਦਾ ਅਚਾਰ ਨਾ ਬਹੁਤ ਹੱਥਾਂ ਸਾਵਧਾਨੀ ਨਾਲ ਬਣਾਉਣਾ ਪੈਂਦਾ। ਥੋੜ੍ਹਾ ਜਿਹਾ ਵੀ ਹੱਥ ਇੱਧਰ ਉੱਧਰ ਲੱਗ ਗਿਆ ਤੇ ਪਹਿਲਾਂ ਉਹਨੂੰ ਮਤਲਬ ਡੰਡੀ ਤੋੜਨ ਲੱਗਿਆ ਧਿਆਨ ਨਾਲ, ਹੱਥ ਕਿਤੇ ਨਹੀਂ ਲਾਉਣੇ ਪੈਂਦੇ। ਫਿਰ ਉਹਨੂੰ ਚੀਰੇ ਦੇਣੇ ਵਿੱਚ ਅੱਧੇ ਅੱਧੇ ਕਰਕੇ, ਤੇ ਏਦਾਂ ਕਰਕੇ ਨਾ ਬਹੁਤ ਸਾਵਧਾਨੀ ਨਾਲ ਅਚਾਰ ਪਾਉਣਾ ਪੈਂਦਾ। ਇਸ ਕਰਕੇ ਆਰਡਰ ਤੇ ਅਚਾਰ ਨਹੀਂ ਪਾ ਸਕਦੇ ਅਸੀਂ ਮਿਰਚੀ ਦਾ। ਦੂਜੇ ਅਚਾਰ ਇਹਦੇ ਬਥੇਰੇ ਪਾ ਸਕਦੇ, ਪਰ ਇਹ ਨਹੀਂ ਪਾ ਸਕਦੇ। ਇਸ ਲਈ ਖਾਣ ਲਈ, ਘਰੇ ਖਾਣ ਲਈ ਬਣਾ ਰਹੇ ਆ। ਹਾਂਜੀ ਜੀ, ਆਪਣੀਆਂ ਮਿਰਚਾਂ ਹੋ ਗਈਆਂ ਤਿਆਰ ਜੀ। ਆਪਾਂ ਪਰਾਤ 'ਚ ਪਾ ਲਈਆਂ, ਸਾਰਾ ਮਸਾਲਾ ਵਗੈਰਾ ਸਾਰਾ ਕੁਝ ਲਾ ਲਿਆ ਔਰ ਸਿਰਕਾ ਵੀ ਪਾ ਲਿਆ। ਹੁਣ ਇਹ ਠੰਡੀਆਂ ਹੋਣ ਤੇ ਆਪਾਂ ਡੱਬੇ 'ਚ ਪੈਕ ਕਰਾਂਗੇ। ਤੇ ਮਤਲਬ ਇਹ ਆਪਾਂ ਹੁਣ ਜਿਸ ਤਰ੍ਹਾਂ ਠੰਡਾ ਹੋਊਗਾ ਅਚਾਰ, ਫੇਰ ਆਪਾਂ ਪੈਕ ਕਰਾਂਗੇ।
ਹੁਣ ਅਸੀਂ ਪਾਣੀ ਬਣਾ ਕੇ ਜਲ ਜੀਰਾ ਵਿੱਚ ਆਮ ਪੰਨਾ ਪਾ ਕੇ ਪੀਣ ਲੱਗੇ। ਬਹੁਤ ਥੱਕ ਗਏ ਆਂ, ਬਹੁਤ ਗਰਮੀ, ਪੱਖੇ ਬੰਦ ਕਰਕੇ ਵਲੌਗ ਬਣਾਇਆ ਅਸੀਂ। ਠੀਕ ਹੈ, ਆਹ ਨਾਲ ਖਾ ਰਹੇ ਅਸੀਂ
ਦੋਨੇ ਨਨਾਣ ਭਰਜਾਈ।